ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸ਼ਰਣਾਈ ਜੀਉ। ਮੈਂ ਆਸਾ ਰਖੀ ਚਿੱਤ ਮੈਂ, ਮੇਰਾ ਸਭੋ ਦੁਖ ਗਵਾਈ ਜੀਉ। ਮੈਂ ਆਸਾ ਰਖੀ ਚਿੱਤ ਮੈਂ, ਮੇਰਾ ਸਭ ਦੁਖ ਗਵਾਈ ਜੀਉ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ। ਹਜ਼ੂਰ ਨੇ ਮਿਹਰ ਕਰਦਿਆਂ ਹੋਇਆਂ, ਤਰਸ ਕਰਦਿਆਂ ਹੋਇਆਂ ਆਪਣੀ ਪਾਵਨ ਹਜ਼ੂਰੀ ਦਾ ਆਨੰਦ ਮਾਣਨ ਦਾ ਸਮਾਂ ਸਾਨੂੰ ਸੰਧਿਆ ਵੇਲੇ ਬਖਸ਼ਿਸ਼ ਕੀਤਾ ਹੈ। ਆਓ ਜਿਤਨਾ ਕੁ ਸਮਾਂ ਧੰਨ ਸ਼੍ਰੀ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੇ ਮਿਹਰ ਕਰਕੇ ਸਾਡੀ ਝੋਲੀ ਦੇ ਵਿੱਚ ਪਾਇਆ ਹੈ, ਉਤਨੇ ਸਮੇਂ ਨੂੰ ਸਾਂਭਦਿਆਂ ਹੋਇਆਂ ਸੱਚੇ ਗੁਰੂ ਦੀ ਸੱਚੀ ਵਿਚਾਰ ਦੇ ਨਾਲ ਆਪਣੇ ਮਨ ਨੂੰ ਜੋੜੀਏ। ਕਰੋ ਗੁਰੂ ਫਤਿਹ ਪ੍ਰਵਾਨ। ਮਨੋਵਿਰਤੀਆਂ ਇਕਾਗਰ ਕਰਦਿਆਂ ਹੋਇਆਂ ਇੱਕ ਵਾਰੀ ਦੇ ਵਿੱਚ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਸ਼੍ਰੀ ਗੁਰੂ ਹਰਿ ਰਾਏ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਪੁਰਬ ਵਾਲਾ ਦਿਨ ਹੈ ਜੀ। ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਸੱਤਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਿ ਰਾਏ ਪਾਤਸ਼ਾਹ ਜੀ ਦਾ ਅੱਜ ਪਾਵਨ ਪ੍ਰਕਾਸ਼ ਪੁਰਬ ਹੈ। ਛੇਵੇਂ ਪਾਤਸ਼ਾਹ ਜੀ ਦੇ ਵੱਡੇ ਫਰਜ਼ੰਦ ਧੰਨ ਬਾਬਾ ਗੁਰਦਿੱਤਾ ਜੀ ਦੇ ਸਭ ਤੋਂ ਛੋਟੇ ਫਰਜ਼ੰਦ ਨੇ, ਕਿਉਂਕਿ ਪਹਿਲੇ ਵੱਡੇ ਫਰਜ਼ੰਦ ਬਾਬਾ ਧੀਰਮੱਲ ਜੀ ਨੇ। ਬੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਵੀ ਪਿਆ ਏ। ਅੱਗੇ ਜਾ ਕੇ ਜਦੋਂ ਅੱਠਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੂੰ ਗੁਰਗੱਦੀ ਦੀ ਦਾਤ ਮਿਲਣੀ ਹੈ ਨਾ, ਇਹਦੇ ਪਿੱਛੇ ਕਾਫੀ ਵੱਡਾ ਚੌੜਾ ਇਤਿਹਾਸ ਸਾਡੇ ਸਾਹਮਣੇ ਆਉਂਦਾ ਹੈ ਜੀ। ਜਦੋਂ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਸੱਦਾ ਪਾਇਆ ਸੀ ਕਿ ਦਾਰਾ ਸ਼ਿਕੋਹ ਗੁਰੂ ਸਾਹਿਬ ਜੀ ਦੀ ਦਵਾਈ ਦੇ ਨਾਲ ਠੀਕ ਹੋਇਆ ਸੀ।
ਉਹਨੇ ਆਖਿਆ ਸੀ ਕਿ ਗੁਰੂ ਸਾਹਿਬ, ਤੁਸੀਂ ਮੁਸਲਮਾਨ ਧਰਮ ਦੇ ਖਿਲਾਫ ਕੋਈ ਨਾ ਕੋਈ ਸ਼ੜਯੰਤਰ ਰਚਿਆ ਏ, ਕਿਉਂਕਿ ਭਰਮ ਭੁਲੇਖੇ ਹਰੇਕ ਵਿਅਕਤੀ ਨੂੰ ਕਿਸੇ ਨਾ ਤਰੀਕੇ ਨਾਲ ਪੈ ਜਾਂਦੇ ਨੇ ਜੀ। ਜਦੋਂ ਮਨ ਦੇ ਵਿੱਚ ਮਨ ਮਿਟਾਵਟ ਆ ਜਾਂਦੇ ਨੇ ਨਾ ਕਿਸੇ ਪ੍ਰਤੀ, ਤੁਸੀਂ ਝੂਠੀ ਕਹਾਣੀ ਪੇਸ਼ ਕਰਕੇ, ਹੋ ਸਕਦਾ ਹੋਏ ਹੋ ਸਕਦਾ ਕਿ ਹੋਇਆ ਹੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਧੀਰਮੱਲ ਨੇ ਹਰ ਇੱਕ ਸ਼ੜਯੰਤਰ ਰਚਿਆ ਸੀ, ਕਿਉਂਕਿ ਜਦੋਂ ਛੇਵੇਂ ਪਾਤਸ਼ਾਹ ਜੀ ਨੇ ਆਦਿ ਬੀੜ ਮੰਗੀ ਸੀ ਨਾ, ਗੁਰੂ ਅਰਜਨ ਪਾਤਸ਼ਾਹ ਜੀ ਨੇ ਜੋ ਲਿਖਵਾਈ ਸੀ, ਉਹ ਆਦਿ ਬੀੜ ਵੀ ਗੁਰੂ ਸਾਹਿਬ ਜੀ ਨੂੰ ਨਹੀਂ ਦਿੱਤੀ ਸੀ ਛੇਵੇਂ ਪਾਤਸ਼ਾਹ ਦੇ ਮੰਗਣ ਤੇ। ਬਾਬਾ ਗੁਰਦਿੱਤਾ ਜੀ ਦੇ ਭਾਵੇਂ ਦੇਖੋ ਪੋਤਰੇ ਨੇ ਛੇਵੇਂ ਪਾਤਸ਼ਾਹ ਜੀ ਦੇ, ਆਪਣੇ ਦਾਦਾ ਜੀ ਦੇ ਮੰਗਣ ਤੇ ਵੀ ਇਹ ਨਹੀਂ ਦਿੱਤੀ ਸੀ, ਤਾਂ ਵੀ ਵਿਰੋਧ ਹੋ ਗਿਆ ਸੀ। ਇਹ ਵਿਰੋਧ ਅੱਜ ਦਾ ਨਹੀਂ ਹੋ ਰਿਹਾ। ਆਪਾਂ ਆਖਦੇ ਹਾਂ ਕਿ ਸਾਡੀ ਘਰ ਦੇ ਵਿੱਚੋਂ ਮਨ ਮੁਟਾਵਟ ਹੋ ਗਿਆ, ਪਿਓ ਦੇ ਨਾਲ ਪੁੱਤਰ ਲੜ ਪਿਆ, ਮਾਂ ਦੇ ਵਿਰੁੱਧ ਧੀ ਪੈਦਾ ਹੋ ਗਈ, ਭਾਵ ਕਿ ਹੁਣ ਪੈਦਾ ਹੋ ਗਈ ਕਿ ਵਿਚਾਰਾਂ ਦਾ ਮਤਭੇਦ ਹੋ ਗਿਆ। ਆਪਣੀ ਮਾਂ ਦੇ ਨਾਲ ਮਨ ਮੁਟਾਵ ਕਰਕੇ ਉਹਨਾਂ ਦੇ ਨਾਲ ਅਜਿਹਾ ਬਿਹੇਵੀਅਰ ਕੀਤਾ ਜਾਂਦਾ ਹੈ ਕਿ ਮਾਂ ਪਿਓ ਦੁਖੀ ਹੋ ਕੇ ਉਹ ਰਸਤਾ ਹੀ ਛੱਡ ਦਿੰਦੇ ਨੇ ਕਿ ਇਹਨਾਂ ਨੂੰ ਕਹਿਣਾ ਹੀ ਨਹੀਂ ਹੈਗਾ ਕੁਛ ਅਜਿਹਾ। ਇਹ ਅੱਜ ਦਾ ਨਹੀਂ ਹੋ ਰਿਹਾ ਜੀ, ਇਹ ਗੁਰੂ ਸਾਹਿਬ ਦੇ ਸਮੇਂ ਤੋਂ ਹੀ ਚੱਲ ਰਿਹਾ ਏ। ਹਜ਼ੂਰ ਨੇ ਉਹਨਾਂ ਨੂੰ ਕੀ ਕਰਨ ਲਈ ਆਖਿਆ ਸੀ ਤੇ ਉਹ ਕੀ ਕਰਕੇ ਆਏ ਨੇ? ਆਖਿਆ ਸੀ ਕਿ ਮਿੱਟੀ ਮੁਸਲਮਾਨ ਕੀ ਪੇੜਾ ਪਈ ਕੁਮਿਆਰ, ਬੇਈਮਾਨ ਕਹਿ ਕੇ ਆ ਗਏ ਨੇ। ਹਰ ਇੱਕ ਕਰਾਮਾਤ ਹਜ਼ੂਰ ਨੇ ਆਖਿਆ ਸੀ ਕਿਸੇ ਦਾ ਡਰ ਨਹੀਂ ਮੰਨਣਾ। ਕਿੰਨੀਆਂ ਵੱਡੀਆਂ ਸਾਡੇ ਸਾਹਮਣੇ ਸਾਰਾ ਇਤਿਹਾਸ ਹੈ, ਉਹ ਆਪ ਜੀ ਢੁਕਵੀਂ ਮਾਤਰਾ ਦੇ ਵਿੱਚ ਆਪ ਜੀ ਨਾਲ ਸਾਂਝਾ ਕੀਤਾ ਜਾਵੇਗਾ ਜੀ। ਜੋ ਨਾਲ ਲੜੀ ਗੁਰਮਤਿ ਵਿਚਾਰਧਾਰਾ ਦੀ ਹਜ਼ੂਰ ਨੇ ਜੋੜੀ ਹੈ। ਪਿਛਲੇ ਦੀਵਾਨਾਂ ਦੇ ਅੰਦਰ ਹਜ਼ੂਰ ਦੀ ਪਾਵਨ ਵਿਚਾਰ ਹੀ ਸਰਵਣ ਕਰਕੇ ਹਟੇ ਹਾਂ। ਸ਼ਲੋਕ ਮਹੱਲਾ ਤੀਜਾ, ਅੱਜ ਤੀਸਰੇ ਪਾਤਸ਼ਾਹ ਜੀ ਦਾ ਪਾਵਨ ਦੂਸਰਾ ਸ਼ਲੋਕ। ਹਜ਼ੂਰ ਨੇ ਇਸ ਪਾਵਨ ਸ਼ਬਦ ਦੇ ਵਿੱਚ ਵੀ ਜੋ ਅੱਜ ਦਾ ਇਤਿਹਾਸਕ ਦਿਹਾੜਾ ਹੈ ਉਹਨੂੰ ਪਰੋ ਕੇ ਰੱਖਿਆ ਹੈ। ਸੁਭਾਵਿਕ ਹੈ ਜੀ, ਬਾਣੀ ਆਪਣੇ ਨਾਲ ਇਤਿਹਾਸ ਨੂੰ ਦੁਹਰਾ ਜਾਂਦੀ ਹੈ, ਕਿਉਂਕਿ ਬਾਣੀ ਅਗਾਧ ਬੋਧ ਹੈ। ਜਦੋਂ ਮਨ ਮਨੋਵਿਰਤੀਆਂ ਇਕਾਗਰ ਹੋਣ, ਵਿਚਾਰ ਗੁਰੂ ਦੇ ਨਾਲ ਸ਼ਬਦ ਦੇ ਨਾਲ ਜੁੜੀ ਹੋਵੇ, ਸਾਰੀ ਗੱਲ ਸਮਝ ਤੋਂ ਟਿਕਾਣੇ ਦੇ ਵਿੱਚ ਆ ਜਾਂਦੀ ਹੈ ਕਿ ਹਜ਼ੂਰ ਨੇ ਸਾਨੂੰ ਕਿੱਥੇ ਲੈ ਕੇ ਆਏ ਨੇ ਤੇ ਹਜ਼ੂਰ ਦੀ ਵਿਚਾਰਧਾਰਾ ਦੇ ਨਾਲ ਕਿੱਥੇ ਤੱਕ ਜਾ ਸਕਦੇ ਹਾਂ। ਹਜ਼ੂਰ ਆਖਦੇ, ਸਤਿਗੁਰ ਸੇਵੇ ਆਪਣਾ ਸੋ ਸਿਰ ਲਿਖੈ ਲਾਏ। ਹੁਣ ਸੁਭਾਵਿਕ ਤੁਸੀਂ ਕੀ ਅਰਥ ਕਰੋਗੇ ਜੀ ਬਾਣੀ ਦੇ? ਜੇ ਵਿਚਾਰਾਂ ਦੇ ਮਤਭੇਦ ਦੇ ਵਿੱਚ ਪਵੋਗੇ ਤਾਂ ਕਾਫੀ ਵੱਡੀ ਇੱਕ ਤਕਰਾਰ ਤੇ ਵਿਚਾਰ ਪੈਦਾ ਹੋ ਸਕਦੀ ਹੈ। ਜਦੋਂ ਭਗਤ ਰਵਿਦਾਸ ਮਹਾਰਾਜ ਜੀ ਨੂੰ ਆਖਿਆ ਸੀ ਹੈ ਨਾ ਕਿ ਜੀ ਸਾਰੇ ਪੰਡਿਤ ਤੁਹਾਡੇ ਨਾਲ ਵਿਚਾਰ ਕਰਨਾ ਚਾਹੁੰਦੇ ਨੇ, ਸਤਿਗੁਰੂ ਜੀ ਆਖਦੇ ਸੀ, ਕਹਿੰਦੇ ਭਾਈ ਵਿਚਾਰ ਕਰਾਂਗੇ ਪਰ ਤਕਰਾਰ ਨਹੀਂ ਕਰਨਾ। ਭਗਤ ਰਵਿਦਾਸ ਮਹਾਰਾਜ ਦਾ ਜੀਵਨ ਆਪ ਜੀ ਪੜ੍ਹ ਕੇ ਦੇਖਿਓ, ਤੁਹਾਡੀ ਅੱਖਾਂ ਦੇ ਵਿੱਚ ਪਾਣੀ ਜ਼ਰੂਰ ਨਿਕਲ ਆਵੇਗਾ ਜੀ। ਕਿਉਂਕਿ ਭਗਤ ਪੀਪਾ ਜੀ ਜੋ ਹਜ਼ੂਰ ਨੇ ਆਪਣੇ ਨਾਲ ਬਿਠਾਏ ਨੇ ਨਾ, ਇਹ ਸਤਿਗੁਰੂ ਭਗਤ ਰਵਿਦਾਸ ਮਹਾਰਾਜ ਦੇ ਸਮਕਾਲੀ ਨੇ ਤੇ ਇਹਨਾਂ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਨਾਮ ਜਪ ਕੇ ਹਜ਼ੂਰ ਦੇ ਨਾਲ ਬੈਠ ਗਏ ਨੇ। ਕਿੱਡੀ ਵੱਡੀ ਭਗਤੀ ਦੇ ਵਿੱਚ ਸ਼ਕਤੀ ਹੈ। ਭਗਤ ਰਵਿਦਾਸ ਮਹਾਰਾਜ ਜੀ ਨੇ ਉਹਨਾਂ ਨੂੰ ਇੱਕ ਪਰਮਾਤਮਾ ਦੇ ਨਾਮ ਜਪਣ ਦਾ ਉੱਦਮ ਉਪਰਾਲਾ ਦੇ ਕੇ, ਇੱਕ ਤਰੀਕਾ ਸਿਖਾ ਕੇ ਭਗਤ ਪੀਪਾ ਜੀ ਨੂੰ, ਇਹਨਾਂ ਨੂੰ ਇਤਿਹਾਸ ਦੇ ਵਿੱਚ ਰਾਜ ਹੈ, ਰਾਜਯੋਗ ਮੰਨਦੇ ਸੀ, ਇਹ ਰਾਜੇ ਸੀ ਮਹਾਰਾਜੇ।
ਕਿੱਥੇ ਚਿਤੌੜਗੜ੍ਹ ਤੋਂ ਲੈ ਕੇ ਇਹਨਾਂ ਦੀ ਤੂਤੀ ਬੋਲਦੀ ਸੀ। ਉਹ ਧੋਬਣ ਤੋਂ ਜਦੋਂ ਇਹਨਾਂ ਨੇ ਆਪਣੀ ਪਾਈ ਹੋਈ ਸੀ ਨਾ ਜੀ ਸ਼ਾਹੀ ਲਸ਼ਕਰ ਵਸ਼ਕਰ ਵਾਲੀ ਪੋਸ਼ਾਕ, ਉਹਦੇ ਉੱਤੇ ਜਿਹਦੇ ਕੁੰਡ ਦੇ ਵਿੱਚ ਜੁੱਤੀਆਂ ਕੱਢਦੇ ਹੁੰਦੇ ਤੁਸੀਂ ਦੇਖਿਆ ਹੋਵੇਗਾ, ਜਿਹਦੇ ਵਿੱਚ ਚਮੜੇ ਦੇ ਮੋਚੀ ਕੰਮ ਕਰਦੇ ਨੇ, ਉਹਦੇ ਵਿੱਚ ਹੀ ਉਹਨਾਂ ਨੇ ਰੰਬੀ ਰੱਖੀ ਹੁੰਦੀ ਹੈ। ਉਹ ਪਾਣੀ ਦੇ ਵਿੱਚ, ਮਾਫ ਕਰਿਓ ਇਹ ਸ਼ਬਦ ਵਰਤਣਾ ਪੈ ਰਿਹਾ ਹੈ, ਉਹ ਪਾਣੀ ਦੇ ਵਿੱਚ ਰੰਬੀ ਰੱਖੀ ਹੋਈ ਆਖਦੇ ਸੀ ਕਿ ਪਹਿਲਾਂ ਵੀ ਤੁਹਾਤੋਂ ਐਡੇ ਵੱਡੇ ਰਾਜੇ, ਬਨਾਰਸ ਇੱਕ ਬਹੁਤ ਬੜਾ ਵਿਦਵਤ ਦਾ ਸ਼ਹਿਰ ਹੈ। ਭਾਈ ਗੁਰਦਾਸ ਜੀ ਨੂੰ ਛੇਵੇਂ ਪਾਤਸ਼ਾਹ ਜੀ ਭੇਜਦੇ ਰਹੇ ਨੇ ਕਿ ਉੱਥੇ ਭਾਈ ਜਾ ਕੇ ਵਿੱਦਿਆ ਪ੍ਰਾਪਤ ਕਰਕੇ ਆਓ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਏਡੀ ਵੱਡੀ ਵਿਦਵਤਾ ਤੱਕ ਪਹਿਲੇ ਦਿਨ ਤੋਂ ਹੀ ਬਨਾਰਸ ਕਾਂਸ਼ੀ ਇੱਕ ਵਿਦਵਤਾ ਦਾ ਸ਼ਹਿਰ ਹੈ, ਬੜੇ ਪੜ੍ਹੇ ਲਿਖਿਆਂ ਵਾਲਾ ਪੰਡਤ ਉੱਥੇ ਦਾ ਵਸੇਬਾ ਕਰਦੇ ਨੇ, ਬੜੀ ਚੜ੍ਹਦੀ ਕਲਾ ਦੇ ਨਾਲ ਉੱਥੇ ਵਿਚਾਰ ਸਿਖਾਈ ਜਾਂਦੀ ਹੈ। ਇਹ ਗੱਲ ਵੱਖਰੀ ਹੈ ਕਿ ਪੇਸ਼ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਆਪਣੀ ਉੱਚ ਕੁੱਲ ਨੂੰ ਸਥਾਪਿਤ ਕੀਤੀ। ਰਹੋ ਵਿਚਾਰ, ਆਪਾਂ ਗੁਰੂ ਹਰਿਰਾਏ ਪਾਤਸ਼ਾਹ ਜੀ ਦਾ ਪਾਵਨ ਜੀਵਨ ਵਿਚਾਰ ਰਹੇ ਸਨ। ਹਜ਼ੂਰ ਦਾ ਜੀਵਨ ਇਤਨਾ ਕਠਾ ਕਠਿਨਾਈਆਂ ਭਰਿਆ ਨਹੀਂ ਜਿੰਨਾ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦਾ ਅੱਗੇ ਆਉਣਾ ਹੈ, ਕਿਉਂਕਿ ਧੀਰਮੱਲ ਆਪਣੇ ਵੱਡੇ ਭਰਾ ਦਾ ਵਿਰੋਧ ਵੀ ਸਾਹਮਣਾ ਕਰਨਾ ਪੈਣਾ ਹੈ। ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦਾ ਵਿਰੋਧ ਵੀ ਇਹਨਾਂ ਨੇ ਕੀਤਾ। ਹਰ ਇੱਕ ਗੱਲ ਦੇਖੋ, ਜੇ ਅਸੀਂ ਆਪਣੀ ਵਿਦਵਤਾ ਦੇ ਨਾਲ ਉਮਰ ਦਾ ਹਿਸਾਬ ਲਾਵਾਂਗੇ ਕਿ ਪਰਮਾਤਮਾ ਦੀ ਵਿਚਾਰ ਕਰ ਸਕਦੇ ਹਾਂ, ਕੀ ਵਿਚਾਰ ਕਰਾਂਗੇ? ਕਿੱਥੇ ਜਾ ਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਸੱਤਰ ਪਝੱਤਰ ਸਾਲ ਦੀ ਉਮਰ ਹੈ ਹਜ਼ੂਰ ਦੀ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਗੁਰੂ ਧਾਰਨ ਕਰਦੇ ਨੇ। ਕਿੱਥੇ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਪੰਜ ਸਾਲਾਂ ਦੇ ਵਿੱਚ ਹਜ਼ੂਰ ਜੀ ਆਪਣੀ ਗੁਰਗੱਦੀ ਤੇ ਦਾਤ ਤੇ ਬਹਿੰਦੇ ਨੇ। ਇਤਿਹਾਸ ਦੇ ਵਿੱਚ ਵਖਰੇਵੇਂ ਨੇ ਕਾਫੀ। ਕੀ ਅਸੀਂ ਹਜ਼ੂਰ ਦੀ ਵਿਚਾਰ ਉਸ ਪਰਮਾਤਮਾ ਦੀ ਆਪਣੀ ਰਸਨਾ ਤੋਂ, ਆਪਣੀ ਜੇਬਾਂ ਤੋਂ ਵਿਚਾਰ ਕਰਾਂਗੇ? ਸੋਲਾਂ ਸੌ ਤੀਹ ਈਸਵੀ ਵਿੱਚ ਬਾਬਾ ਗੁਰਦਿੱਤਾ ਜੀ ਦੇ ਘਰ ਦੇ ਮਾਤਾ ਅਨੰਤੀ ਤੇ ਵਿਸ਼ਨ ਕੌਰ, ਮਾਫ ਕਰਿਓ ਨਿਹਾਲ ਕੌਰ ਆਇਆ ਹੀ, ਦੋ ਨਾਮ ਆਏ ਨੇ ਇਤਿਹਾਸ ਦੇ ਵਿੱਚ, ਮਾਤਾ ਅਨੰਤੀ ਤੇ ਮਾਤਾ ਨਿਹਾਲ ਕੌਰ। ਇਹਨਾਂ ਦੇ ਗ੍ਰਹਿ ਵਿਖੇ ਹੋਇਆ। ਹਜ਼ੂਰ ਸਭ ਤੋਂ ਛੋਟੇ ਸੀ, ਇਹਨਾਂ ਦੇ ਵੱਡੇ ਭਰਾ ਸੀ ਧੀਰਮੱਲ, ਆਪਾਂ ਵਿਚਾਰ ਕਰਕੇ ਹਟੇ ਹਾਂ। ਬਚਪਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਦੇਖ ਰੇਖ ਦੇ ਵਿੱਚ ਕੀਰਤਪੁਰ ਸਾਹਿਬ ਵਿਖੇ ਬੀਤਿਆ। ਹਜ਼ੂਰ ਨੇ ਵਿਦਿਆ, ਘੋੜਸਵਾਰੀ, ਸ਼ਸਤਰਧਾਰੀ, ਹਜ਼ੂਰ ਨੇ ਉੱਚ ਕੋਟੀ ਦੀ ਜਿਹਨੂੰ ਆਪਾਂ ਆਖਦੇ ਹਾਂ ਹਿਕਮਤ ਆ ਨਾ ਜੀ, ਇਹ ਪਾਵਨ ਸ਼ਬਦ ਹਜ਼ੂਰ ਨੇ ਵਰਤਿਆ ਏ, ਹਿਕਮਤ ਭਾਵ ਕਿ ਵੈਦ ਵਿੱਦਿਆ, ਉਹ ਵੀ ਹਜ਼ੂਰ ਨੇ ਗ੍ਰਹਿਣ ਕੀਤੀ। ਅੱਗੇ ਜੇ ਆ ਕੇ ਅਸੀਂ ਇਤਿਹਾਸ ਦੇ ਵਿੱਚ ਵਾਕਫ ਹੋਵਾਂਗੇ ਕਿ ਹਜ਼ੂਰ ਨੇ ਬੜੇ ਦਵਾਖਾਨੇ ਬਣਾਏ ਸੀ। ਹਿਕਮਤ ਭਾਵ ਕਿ ਜਿਹਨੂੰ ਬੰਦਾ ਵੈਦ ਕਹਿੰਦਾ ਏ, ਅੱਜ ਦੇ ਪਾਵਨ ਸ਼ਬਦ ਦਾ ਪੰਜਾਬੀ ਦਾ ਆਪਾਂ ਸ਼ਬਦ ਵਰਤੀਏ ਵੈਦ, ਕਿਉਂਕਿ ਪਹਿਲਾਂ ਡਾਕਟਰ ਦੀ ਵਿੱਦਿਆ, ਹੁਣ ਤਾਂ ਹਰੇਕ ਦੇਖਿਆ ਐਮ ਬੀ ਬੀ ਐਸ ਕਰਕੇ ਡਾਕਟਰ ਬਣਦਾ ਏ ਨਾ। ਪਹਿਲਾਂ ਵੈਦ ਜੜੀ ਬੂਟੀਆਂ ਦੇ ਨਾਲ ਐਕਸਪੈਰੀਮੈਂਟ ਕਰਕੇ ਉਸ ਰੋਗ ਨੂੰ ਠੀਕ ਕਰਦੇ ਸੀ, ਜਿਹਦੇ ਹਜ਼ੂਰ ਦੇ ਦਵਾਖਾਨੇ ਦੇ ਵਿੱਚ ਔਰੰਗਜ਼ੇਬ ਦਾ ਭਰਾ ਦਾਰਾ ਸ਼ਿਕੋਹ ਠੀਕ ਹੋਇਆ ਸੀ, ਜਿਹਦੇ ਵਿਰੋਧ ਕਰਕੇ ਹਜ਼ੂਰ ਨੂੰ ਉੱਥੇ ਬੁਲਾਇਆ ਗਿਆ ਸੀ, ਔਰੰਗਜ਼ੇਬ ਨੇ ਸੱਦਾ ਪਾਇਆ ਸੀ। ਪਹਿਲਾਂ ਇੱਕ ਸੰਬੰਧ ਥੋੜ੍ਹੇ ਥੋੜ੍ਹੇ ਠੀਕ ਸੀ, ਪਰ ਜਦੋਂ ਦਾਰਾ ਸ਼ਿਕੋਹ ਦਾ ਬਹਾਨਾ ਲਾ ਕੇ ਵਿਰੋਧੀਆਂ ਨੇ ਆਖਿਆ ਕਿ ਗੁਰੂ ਹਰਿਰਾਏ ਪਾਤਸ਼ਾਹ ਜੀ ਨੇ ਤੁਹਾਡੇ ਭਰਾ ਨੂੰ ਨਵਾਂ ਜੀਵਨ ਦਿੱਤਾ ਏ, ਤੁਹਾਡੇ ਲਈ ਫਿਰ ਇੱਕ ਦੁਸ਼ਮਣ ਪੈਦਾ ਕਰ ਦਿੱਤਾ ਏ, ਕੋਈ ਕੰਨਾਂ ਦੇ ਕੱਚਿਆਂ ਦਾ ਇਲਾਜ ਕੋਈ ਨਹੀਂ ਤੇ ਲੋਭੀਆਂ ਦਾ ਵਸਾਹ ਕੋਈ ਨਹੀਂ।
ਹਜ਼ੂਰ ਨੇ ਲਿਖਿਆ ਏ ਕਿ ਲੋਭ ਦਾ ਕੁੱਤਾ ਸਭ ਤੋਂ ਪਹਿਲਾਂ ਆਪਣਿਆਂ ਨੂੰ ਹੀ ਵੱਢਦਾ ਏ ਜੀ। ਲੋਭ ਦਾ ਕੁੱਤਾ ਬੇਈਮਾਨ ਇੰਨਾ ਕੁ ਹੁੰਦਾ ਹੋ ਜਾਂਦਾ ਏ ਕਿ ਆਪਣੇ ਤੇ ਬੇਗਾਨਿਆਂ ਦੇ ਵਿੱਚ ਫਰਕ ਕਰਨ ਨਹੀਂ ਲੱਗਦਾ। ਹਜ਼ੂਰ ਨੇ ਤਾਂ ਹੀ ਆਖਿਆ ਕਿ ਲੋਭ ਦਾ ਕੁੱਤਾ, ਕੰਪੈਰੀਜ਼ਨ ਹਜ਼ੂਰ ਨੇ ਕੁੱਤੇ ਦੇ ਨਾਲ ਕਰ ਦਿੱਤਾ ਏ ਕਿ ਲੋਭੀ ਦਾ ਵਸਾਹ ਨਾ ਕੀਜੈ। ਹਜ਼ੂਰ ਨੇ ਆਖਿਆ ਹੈ ਕਿ ਭਾਈ ਲੋਭੀ ਬੰਦੇ ਦਾ ਕਦੇ ਵਸਾਹ ਨਹੀਂ ਕਰਨਾ, ਲੱਖਾਂ ਸੌਹਾਂ ਖਾਈ ਜਾਵੇ ਉਹਦੇ ਉੱਤੇ ਕਦੇ ਭਰੋਸਾ ਕਾਇਮ ਨਹੀਂ ਕਰਨਾ। ਇਹ ਹਜ਼ੂਰ ਨੇ ਸਾਨੂੰ ਦ੍ਰਿੜ ਕਰਵਾਇਆ ਹੈ ਆਪਣੇ ਜੀਵਨ ਕਾਲ ਦੇ ਵਿੱਚੋਂ ਕਿ ਤੁਹਾਡੇ ਸਾਹਮਣੇ ਤੁਹਾਡੇ ਭਰਾ ਨੂੰ ਫਿਰ ਜੀਵਨ ਦਾਨ ਦੇ ਦਿੱਤਾ, ਅਜਿਹੀਆਂ ਝੂਠੀਆਂ ਅਫਵਾਹਾਂ ਫੈਲਾ ਕੇ ਹਜ਼ੂਰ ਨੂੰ ਬੁਲਾਇਆ ਸੀ ਉੱਥੇ। ਕਿੱਡੀਆਂ ਕਠਿਨਾਈਆਂ ਭਰੀਆਂ ਤੁਹਾਡੇ ਸਾਹਮਣੇ ਹੈ। ਹਜ਼ੂਰ ਨੇ ਸਾਰਾ ਕੁਝ ਫਿਰ ਲਿਖ ਕੇ ਵੀ ਦਿੱਤਾ ਸੀ ਉਹਨਾਂ ਨੂੰ। ਹਜ਼ੂਰ ਉਸ ਸਮੇਂ ਪ੍ਰਚਾਰ ਦੇ ਖੇਤਰਾਂ ਦੇ ਵਿੱਚ ਬਿਜੀ ਸੀ। ਆਪਾਂ ਉਹ ਉਹਦੇ ਵੱਲ ਵੀ ਝਾਤੀ ਮਾਰਾਂਗੇ। ਅੱਗੇ ਹਜ਼ੂਰ ਦਾ ਵਿਆਹ ਤੇ ਸੰਤਾਨ। ਗੁਰੂ ਹਰਿ ਪਾਤਸ਼ਾਹ ਜੀ ਦਾ ਵਿਆਹ ਜੂਨ ਸੋਲਾਂ ਸੌ ਸੰਤਾਲੀ ਈਸਵੀ ਦੇ ਵਿੱਚ ਅਨੂਪ ਨਗਰ, ਜੋ ਯੂਪੀ ਨਗਰ ਯੂਪੀ ਦੇ ਵਿੱਚ ਸਥਿਤ ਹੈ ਜੀ, ਉੱਥੇ ਹਜ਼ੂਰ ਦਾ ਵਿਆਹ ਹੋਇਆ ਏ। ਬੀਬੀ ਬਿਸ਼ਨ ਕੌਰ ਜੀ ਤੇ ਮਾਤਾ ਸੁਲੱਖਣੀ ਇਤਿਹਾਸ ਦੇ ਵਿੱਚ ਜ਼ਿਕਰ ਆਇਆ ਇਹਨਾਂ ਦੇ ਨਾਲ। ਯੂਪੀ ਦੇ ਵਿੱਚ ਸ਼ਹਿਰ ਹੈ ਬਸੰਤ ਨਗਰ ਤੇ ਉਹ ਬੁਲੰਦ ਸ਼ਹਿਰ ਯੂਪੀ ਸ਼ਹਿਰ, ਮਾਫ ਕਰਿਓ, ਨੇੜੇ ਤੇੜੇ ਹਜ਼ੂਰ ਦੇ ਉੱਥੇ ਆਨੰਦ ਕਾਰਜ ਵਿਆਹ ਹੋਇਆ ਏ। ਤੇ ਹਜ਼ੂਰ ਦੇ ਵੀ ਅੱਗੇ ਦੋ ਸੁਪੁੱਤਰ, ਦੋ ਸਾਹਿਬਜ਼ਾਦੇ ਹੋਏ ਨੇ, ਜਿਹਨਾਂ ਦਾ ਇਤਿਹਾਸ ਦੇ ਵਿੱਚ ਨਾਂ ਆਇਆ ਏ। ਵੱਡੇ ਪੁੱਤਰ ਦਾ ਰਾਮ ਰਾਏ ਤੇ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ। ਰਾਮ ਰਾਏ ਨੇ ਵੀ ਹਜ਼ੂਰ ਦੇ ਉੱਤੇ ਕਿੱਡਾ ਵਿਰੋਧ ਕਰਨਾ ਹੈ, ਤੁਸੀਂ ਸਭ ਭਲੀ ਭਾਂਤ ਜਾਣਦੇ ਹੋ। ਨੌਵੇਂ ਪਾਤਸ਼ਾਹ ਜੀ ਦੇ ਉੱਤੇ ਗੋਲੀ ਤੱਕ ਚਲਵਾ ਦੇਣੀ ਹੈ ਕਹਿ ਕੇ। ਕਿੱਡਾ ਸਾਡੇ ਸਾਡੇ ਸਾਹਮਣੇ ਸਨਮੁਖ ਇਤਿਹਾਸ ਹੈ। ਅਸੀਂ ਆਪਣੇ ਦੁੱਖਾਂ ਨੂੰ ਰੋਂਦੇ ਹਾਂ ਨਾ ਜੀ, ਸਾਡਾ ਦੁੱਖ ਸਾਨੂੰ ਉਹਨਾਂ ਨਾਲੋਂ ਛੋਟਾ ਲੱਗਦਾ ਹੈ। ਤੁਸੀਂ ਸੱਚ ਕਰਕੇ ਜਾਣੋ, ਜੋ ਖੁਦ ਪਰਮਾਤਮਾ ਹੋਏ ਨੇ ਉਹਨਾਂ ਦੇ ਘਰ ਦੇ ਵਿੱਚ ਵੀ ਸੇਕ ਗਿਆ ਏ। ਜੋ ਖੁਦ ਪਰਮਾਤਮਾ ਹੋਏ ਨੇ, ਹਨਾ, ਅਸੀਂ ਆਖਦੇ ਹਾਂ ਕਿ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ, ਧੰਨ ਸ਼੍ਰੀ ਗੁਰੂ ਹਰਿਰਾਏ ਪਾਤਸ਼ਾਹ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਖੁਦ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਖੁਦ ਪਰਮਾਤਮਾ ਨੇ, ਉਹਨਾਂ ਦੇ ਪੁੱਤਰ, ਉਹਨਾਂ ਦੇ ਪੋਤਰੇ ਇੰਨੇ ਦੀ ਵਿਰੋਧਤਾ ਦੇ ਉੱਤੇ ਕਿਵੇਂ ਉਤਰ ਆਈ? ਇਹ ਵਿਚਾਰਾਂ ਦਾ ਮਤਭੇਦ ਹੁੰਦਾ ਹੈ ਜੀ। ਹੁਣ ਦੀਵੇ ਦੇ ਥੱਲੇ ਕਈ ਵਾਰ ਹਨੇਰਾ ਹੁੰਦਾ ਹੈ, ਤੁਸੀਂ ਦੇਖਿਆ ਹੋਵੇਗਾ, ਦੀਵਾ ਹੋਰਾਂ ਨੂੰ ਰੋਸ਼ਨਾ ਦਿੰਦਾ ਏ, ਰੋਸ਼ਨੀ ਦਿੰਦਾ ਏ, ਉਸ ਦੀਵੇ ਨੂੰ ਪੂਰੇ ਨੂੰ ਚਾਨਣਾ ਕਰ ਦਿੰਦਾ ਏ। ਪਰ ਜਿਵੇਂ ਹਜ਼ੂਰ ਨੇ ਸ਼ਬਦ ਵਰਤਿਆ ਹੈ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਸਤਿਗੁਰੂ ਸੇਵੇ ਆਪਣਾ ਸੋ ਸਿਰ ਲੇਖੈ ਲਾਏ। ਇਹ ਗੱਲ ਬਿਲਕੁਲ ਸੱਚ ਹੈ ਜੀ, ਜਿਹਨੇ ਆਪਣੇ ਗੁਰੂ ਨੂੰ ਧਿਆ ਲਿਆ ਏ ਉਹ ਸਿਰ ਵੀ ਕੁਰਬਾਨ ਕਰਨ ਨੂੰ ਤਿਆਰ ਹੋ ਜਾਵੇਗਾ। ਸੋ ਸਿਰ ਲੇਖੈ ਲਾਏ, ਉਹਨੇ ਆਪਣਾ ਆਪ ਕੁਰਬਾਨ ਕਰ ਦੇਣਾ ਏ। ਜਿਵੇਂ ਧੀਰਮੱਲ ਨੇ ਅਵਰੋਧ ਕਰਨਾ ਹੈ ਨਾ ਕਿ ਮੇਰੀ ਮੈਂ ਗੁਰਗੱਦੀ ਦਾ ਵਾਰਸ ਸੀ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਦਾਦੇ ਦੇ ਨਾਲ ਦੇਖੋ ਬਿਲਕੁਲ ਵਿਰੋਧ ਹੋ ਜਾਣਾ ਏ ਕਿ ਮੈਂ ਵਾਰਸ ਸੀ, ਦਾਦਾ ਜੀ ਤੁਸੀਂ ਗਲਤ ਚੋਣ ਕਰ ਲਈ ਹੈ, ਸੱਤਵੇਂ ਪਾਤਸ਼ਾਹ ਦੀ ਚੋਣ ਤੁਸੀਂ ਦੇਖ ਕੇ ਨਹੀਂ ਕੀਤੀ। ਇਹ ਜਿਹੇ ਸਵਾਲ ਕਰ ਦੇਣੇ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ। ਅੱਗੇ ਜਾ ਕੇ ਇਹ ਸਵਾਲ ਛੇਵੇਂ ਪਾਤਸ਼ਾਹ ਜੀ ਨੂੰ ਹੋ ਜਾਣੇ ਨੇ, ਮਾਫ ਕਰਿਓ, ਸੱਤਵੇਂ ਪਾਤਸ਼ਾਹ ਨੂੰ ਹੋਏ ਨੇ, ਅੱਗੇ ਅੱਠਵੇਂ ਪਾਤਸ਼ਾਹ ਨੂੰ ਕਰ ਦੇਣੇ ਨੇ ਧੀਰਮੱਲ ਉਹਨਾਂ ਨੇ।
ਇੱਕ ਗੁਰਗੱਦੀ ਦੀ ਦਾਤ ਦੇ ਵਿੱਚ। ਫਿਰ ਮੌਕੇ ਦੇ ਉੱਤੇ ਇੱਕ ਹੋਰ ਉਹਨਾਂ ਨੇ ਫਾਰਮੂਲਾ ਵਰਤਿਆ, ਕਹਿੰਦੇ ਆਦਿ ਬੀੜ ਤਾਂ ਮੇਰੇ ਕੋਲ ਹੈ। ਧੀਰਮੱਲ ਕਹਿੰਦਾ ਕਿ ਆਦਿ ਬੀੜ ਤਾਂ ਮੇਰੇ ਕੋਲ ਹੈ, ਛੇਵੇਂ ਪਾਤਸ਼ਾਹ ਨੇ ਮੰਗੀ ਸੀ ਹੈ ਨਾ ਜੀ, ਕਿ ਭਾਈ ਲਿਆਓ। ਗੁਰੂ ਨਾਨਕ ਪਾਤਸ਼ਾਹ ਜੀ ਤੋਂ ਆਦਿ ਬੀੜ ਤਿਆਰ ਕਰਵਾਈ ਹੈ ਨਾ ਗੁਰੂ ਹਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਉਹ ਲਿਆਓ। ਬਿਲਕੁਲ ਇਨਕਾਰੀ ਹੋ ਗਿਆ ਸੀ, ਕਹਿੰਦਾ ਜੀ ਮੈਂ ਨਹੀਂ ਦੇਣੀ, ਸ਼ਬਦ ਦੇ ਵਿੱਚ ਆਖ ਦਿੱਤਾ ਸੀ ਕਿ ਮੈਂ ਨਹੀਂ ਦੇਣੀ ਇਹ ਬੀੜ। ਹਜ਼ੂਰ ਕਹਿੰਦੇ ਸਤ ਬਚਨ। ਦੇਖੋ ਜੀ ਵਿਰੋਧ ਹੁੰਦਾ ਨਾ, ਨਿਵੇਂ ਸੋ ਗੌਰਾ ਹੋਏ, ਇਹ ਗੱਲ ਐਵੇਂ ਨਹੀਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖੀ ਆਸਾ ਦੀ ਵਾਰ ਦੇ ਵਿੱਚ। ਨਿਵੇਂ ਸੋ ਗੌਰਾ ਹੋਏ, ਜਿੱਥੇ ਵਿਰੋਧ ਭਾਸ਼ਾ ਪੈਦਾ ਹੋ ਰਿਹਾ ਵੀ ਤੁਹਾਡੀ ਚੁੱਪ ਉਸ ਵਿਰੋਧ ਨੂੰ ਠੰਡ ਦੇ ਵਿੱਚ ਪੈਦਾ ਕਰ ਸਕਦੀ ਹੈ। ਤੁਹਾਡੀ ਚੁੱਪ ਹਾਲਾਂਕਿ ਪਰਮਾਤਮਾ ਦੀ ਦਿੱਤੀ ਹੋਈ ਸੁਗਾਤ ਹੈ, ਜਿਹਨੂੰ ਨੀਵਾਂਪਣ ਆ ਗਿਆ ਨਾ, ਜਿਹਨੂੰ ਕ੍ਰੋਧ ਬੜਾ ਹਜ਼ੂਰ ਨੇ ਘੱਟ ਦਿੱਤਾ ਏ, ਸਭ ਤੋਂ ਵੱਡੀ ਤਾਂ ਗੋਡ ਗਿਫਟ ਉਹੀ ਲਈ ਫਿਰਦਾ ਕਿ ਬੰਦਾ ਜਿੰਨਾ ਮਰਜ਼ੀ ਉਹਨੂੰ ਨਿੰਦਿਆ ਕਰ ਲਵੇ, ਉਹ ਬੰਦੇ ਦੀ ਰਸਨਾ ਤੇ ਉੱਤੇ ਕੋਈ ਕਬੋਲ ਨਹੀਂ ਆਵੇਗਾ। ਇਹ ਗੁਰੂ ਪਰਮਾਤਮਾ ਵੱਲੋਂ ਬਖਸ਼ਿਸ਼ ਹੁੰਦੀ ਹੈ। ਉਸ ਬੰਦੇ ਦਾ ਨਿਤਨੇਮ ਹੀ ਸ਼ਾਇਦ ਇੰਨਾ ਹੋਵੇਗਾ ਕਿ ਉਹਦੇ ਹਿਰਦੇ ਦੇ ਵਿੱਚ ਉਹ ਨਿੰਦਿਆ ਘਰ ਹੀ ਨਹੀਂ ਕਰਦੀ, ਉਹਨੂੰ ਦੁਖੀ ਹੀ ਨਹੀਂ ਕਰਦੀ। ਸਭ ਤੋਂ ਵੱਡੀ ਤਾਂ ਪਰਮਾਤਮਾ ਦੀ ਇਹ ਕਿਰਪਾ ਏ। ਨਿਵੇਂ ਸੋ ਗੌਰਾ ਹੋਏ, ਕਹਿੰਦੇ ਜੀ ਸਤ ਬਚਨ। ਹਜ਼ੂਰ ਨੇ ਦੇਖੋ ਆਪਣੇ ਪੋਤੇ ਨੂੰ ਗੱਲ ਆਖ ਦਿੱਤੀ, ਕਹਿੰਦੇ ਸਤ ਬਚਨ ਨਹੀਂ ਦੇਣੀ ਕੋਈ ਗੱਲ। ਸੱਤਵੇਂ ਪਾਤਸ਼ਾਹ ਜੀ ਆਪਣੇ ਤਖਤ ਤੇ ਵਿਰਾਜਮਾਨ ਹੋਏ, ਦੋ ਪੁੱਤਰ ਪੋਤਰੇ ਪੜਪੋਤਰੇ ਪੈਦਾ ਹੋਏ ਛੇਵੇਂ ਪਾਤਸ਼ਾਹ ਜੀ ਦੇ। ਅੱਗੇ ਜਾ ਕੇ ਫਿਰ ਗੁਰਗੱਦੀ ਦੀ ਦਾਤ ਛੇਵੇਂ ਪਾਤਸ਼ਾਹ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਫਰਵਰੀ ਸੋਲਾਂ ਸੌ ਚੁਤਾਲੀ ਈਸਵੀ ਦੇ ਵਿੱਚ ਗੁਰੂ ਸਾਹਿਬ ਨੂੰ ਸੌਂਪ ਦਿੱਤੀ ਸੀ। ਬਖਸ਼ਿਸ਼ਾਂ ਦੀ ਸਥਾਪਨਾ, ਜਿਵੇਂ ਹੁਣ ਹਜ਼ੂਰ ਨੇ ਆਖਿਆ ਸੀ ਕਿ ਮਸੰਦਾਂ ਦੀ ਸਥਾਪਨਾ ਕੀਤੀ ਸੀ, ਮੰਜੀਆਂ ਦੀ ਸਥਾਪਨਾ ਕੀਤੀ ਸੀ, ਛੇਵੇਂ ਸੱਤਵੇਂ ਪਾਤਸ਼ਾਹ ਨੇ ਬਖਸ਼ਿਸ਼ਾਂ ਦੀ ਸਥਾਪਨਾ ਕੀਤੀ ਸੀ। ਇਤਿਹਾਸ ਦੇ ਵਿੱਚ ਜ਼ਿਕਰ ਆਏ ਬਾਰਾਂ ਦਾ, ਪਰ ਇਹਨਾਂ ਦੇ ਵਿੱਚੋਂ ਛੇ ਦਾ ਹੀ ਵਰਣਨ ਮਿਲਦਾ ਹੈ ਜੀ, ਜਿਨ੍ਹਾਂ ਦੇ ਵਿੱਚੋਂ ਅਸੀਂ ਆਪਾਂ ਆਪ ਜੀ ਨਾਲ ਛੇ ਦਾ ਵਰਣਨ ਕਰਾਂਗੇ। ਭਗਤ ਭਗਵਾਨੀਏ ਸੁਥਰੇ ਸਾਹੀ, ਤੁਸੀਂ ਇਤਿਹਾਸ ਤੋਂ ਵਾਕਿਫ ਹੋ ਸੁਥਰੇ ਸਾਹੀ ਦਾ। ਜਦੋਂ ਜਦੋਂ ਹਜ਼ੂਰ ਕਸ਼ਮੀਰ ਦੇ ਵਿੱਚ ਗਏ ਸੀ ਨਾ, ਇੱਕ ਬਾਲਕ ਦੰਦਾਂ ਦੇ ਸਮੇਤ ਪੈਦਾ ਹੋਇਆ ਸੀ, ਜਿਹਨੂੰ ਉਹਨਾਂ ਦੇ ਮਾਂ ਪਿਓ ਨੇ ਆਪਣੇ ਘਰ ਦੇ ਬਾਹਰ ਰੱਖ ਦਿੱਤਾ ਸੀ। ਕਸ਼ਮੀਰ ਦੇ ਵਿੱਚ ਜਦੋਂ ਛੇਵੇਂ ਪਾਤਸ਼ਾਹ ਜੀ ਗਏ ਸੀ ਨਾ ਫੇਰੀ ਤੇ ਪ੍ਰਚਾਰ ਦੇ ਦੌਰੇ ਤੇ, ਜਦੋਂ ਦੇਖਿਆ ਕਿ ਬਾਲਕ ਪੈਦਾ ਹੋਇਆ ਪਰ ਸਮੇਤ ਆਪਣੇ ਦੰਦਾਂ ਤੇ, ਉਹਨੂੰ ਉਹਨਾਂ ਦੇ ਰਿਸ਼ਤੇਦਾਰਾਂ ਨੇ ਅਜਿਹਾ ਭਰਮ ਭੁਲੇਖਿਆਂ ਦੇ ਵਿੱਚ ਪਾ ਦਿੱਤਾ ਕਿ ਤਾਂ ਭਾਈ ਇਹ ਤਾਂ ਨਿਖਸਮਾ ਏ, ਭਾਵ ਕਿ ਪਰਮਾਤਮਾ ਤੋਂ ਬਾਹਰ ਹੋ ਕੇ ਆਇਆ ਏ, ਇਹ ਤਾਂ ਇੱਕ ਤਰ੍ਹਾਂ ਦਾ ਕਲੰਕ ਹੈ। ਅਜਿਹੇ ਰਿਸ਼ਤੇਦਾਰਾਂ ਨੇ ਪਲਾਸ ਕੂੜ ਕੇ ਉਸ ਬਾਲਕ ਨੂੰ ਬਾਹਰ ਰਖਾ ਦਿੱਤਾ। ਇਹਨਾਂ ਦਾ ਸਾਰਾ ਪਾਲਣ ਪੋਸ਼ਣ ਛੇਵੇਂ ਪਾਤਸ਼ਾਹ ਨੇ ਆਪਣੀ ਦੇਖ ਰੇਖ ਦੇ ਵਿੱਚ ਕੀਰਤਪੁਰ ਸਾਹਿਬ ਵਿਖੇ ਕੀਤਾ ਸੀ। ਹਜ਼ੂਰ ਨੇ ਉਹਨਾਂ ਦੀ ਸੇਵਾ ਭਾਵਨਾ ਤੋਂ ਖੁਸ਼ ਹੋ ਕੇ ਜਿਵੇਂ ਮਸੰਦ ਥਾਪੇ ਸੀ ਹੈ ਨਾ ਜੀ, ਜਿਵੇਂ ਛੇਵੇਂ ਪਾਤਸ਼ਾਹ ਨੇ ਅੱਗੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਚੋਣ ਕੀਤੀ ਸੀ, ਚਾਹੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇਤਿਹਾਸ ਪੜ੍ਹ ਲਓ, ਹਜ਼ੂਰ ਨੇ ਜਾਤੀ ਪ੍ਰਥਾ ਦਾ ਵਿਰੋਧ ਕੀਤਾ ਸੀ, ਵਿਧਵਾ ਵਿਆਹ ਦਾ ਜਦੋਂ ਵਿਰੋਧ ਕੀਤਾ ਸੀ, ਉਹਨਾਂ ਦੇ ਵਿੱਚੋਂ ਚੋਣ ਹੋਈ ਸੀ। ਅੱਗੇ ਜਾ ਕੇ ਜਦੋਂ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ ਆਉਣਾ ਹੈ ਤੁਹਾਡੇ ਸਨਮੁਖ, ਜਦੋਂ ਹਜ਼ੂਰ ਨੇ ਮਸੰਦ ਸਾੜਨੇ ਨੇ ਨਾ, ਕਈ ਇਹਨਾਂ ਦੇ ਵਿੱਚੋਂ ਅਜਿਹੇ ਸੀ ਜੋ ਮਸੰਦ ਜਿਨ੍ਹਾਂ ਦਾ ਜੀਵਨ ਉੱਚਾ ਸੁੱਚਾ ਨਿਕਲਿਆ ਸੀ। ਹਜ਼ੂਰ ਨੇ ਇੰਨੇ ਕਰਪਟ ਹੋਏ ਮਸੰਦਾਂ ਨੂੰ ਫਿਰ ਸਜ਼ਾਵਾਂ ਦਿੱਤੀਆਂ ਸੀ ਨਾ, ਇਹਨਾਂ ਦੇ ਵਿੱਚੋਂ ਅਜਿਹੇ ਨੇ ਜਿਨ੍ਹਾਂ ਦਾ ਬਿਲਕੁਲ ਸਾਫ਼ ਜੀਵਨ ਨਿਕਲਿਆ ਸੀ। ਗੁਰੂ ਸਾਹਿਬ ਨੇ ਹਰ ਇੱਕ ਇਨਕੁਆਇਰੀ ਕਰਾ ਕੇ ਦੇਖੀ ਸੀ ਕਿ ਇੱਕ ਪੈਸੇ ਦੇ ਕਰਪਟ ਨਹੀਂ ਸਨ।
ਅੱਜ ਦੇ ਜੀਵਨ ਦੇ ਵਿੱਚ ਜਦੋਂ ਹਜ਼ੂਰ ਇਹੋ ਜਿਹੀ ਕਸਵੱਟੀ ਲਾ ਦੇਣਗੇ, ਸ਼ਾਇਦ ਕੋਈ ਗੁਰਸਿੱਖ ਹੋਵੇਗਾ ਨਾ ਜਿਹੜਾ, ਮਾਫ ਕਰਿਓ ਫਿਰ ਆਪ ਜੀ ਦੇ ਖਿਮਾ ਦੇ ਇਹ ਸ਼ਬਦ ਵਰਤ ਕੇ ਵਰਤ ਰਿਹਾ ਵਾਂ ਕਿ ਜਦੋਂ ਹਜ਼ੂਰ ਦੇ ਨਾਮ ਦੀ ਕਸਵੱਟੀ ਲੱਗ ਗਈ, ਕੋਈ ਗੁਰਸਿੱਖ ਅਜਿਹਾ ਹੋਵੇਗਾ ਜੋ ਕਰਪਟ ਨਾ ਹੋਵੇ, ਕਿਉਂਕਿ ਹਰੇਕ ਪਰਮਾਤਮਾ ਦੇ ਦਾਇਰੇ ਤੋਂ ਬਾਹਰ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ ਜੀ। ਬਾਣੀ ਵਿਰਲੋ ਵਿਚਾਰਸੀ, ਬਾਣੀ ਦੇ ਤੋਂ ਬਾਹਰ ਹੋ ਗਏ ਆ ਬਿਲਕੁਲ ਕੋਈ ਵਿਅਕਤੀ। ਹੋਰ ਕਰਮਾਂ ਦੇ ਉੱਤੇ ਜ਼ੋਰ ਦਿੱਤਾ ਹੋਇਆ ਏ। ਜਦੋਂ ਭਗਤ ਰਵਿਦਾਸ ਮਹਾਰਾਜ ਜੀ ਦਾ ਤੁਸੀਂ ਚਾਲੀ ਸ਼ਬਦ ਤੇ ਇੱਕ ਸ਼ਲੋਕ ਹੈ, ਪੂਰਾ ਸੈਂਟਰ ਏਰੀਆ ਹੈ ਇਸ ਚਾਲੀ ਸ਼ਬਦਾਂ ਦਾ। ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਤੇ ਨਰ, ਨਰਕਾਂ ਦੇ ਵਿੱਚ ਵੀ ਥਾਂ ਨਹੀਂ ਮਿਲਣੀ ਕਹਿੰਦੇ। ਤੁਸੀਂ ਆਪਣੇ ਪਰਮ ਹੀਰੇ ਵਰਗੇ ਪਰਮਾਤਮਾ ਨੂੰ, ਜਿਹਨੇ ਤੁਹਾਨੂੰ ਪੈਦਾ ਕੀਤਾ ਇਸ ਰਸਨਾ ਤੋਂ, ਤੁਹਾਨੂੰ ਬੋਲਣਾ, ਵਾਹਿਗੁਰੂ ਦਾ ਧੰਨਵਾਦ ਕਰਨਾ ਸਿਖਾਇਆ ਏ, ਉਹਦੇ ਵਰਗੇ ਖਸਮ ਨੂੰ ਛੱਡ ਕੇ ਤੁਸੀਂ ਹੋਰਾਂ ਦੀ ਇਨਾਮਾ ਮੰਗੀ ਫਿਰਦੇ ਹੋ। ਹਜ਼ੂਰ ਭਗਤ ਰਵਿਦਾਸ ਮਹਾਰਾਜ ਜੀ ਕਹਿੰਦੇ ਹਰ ਸੋ ਹੀਰਾ, ਉਹ ਹੀਰੇ ਵਰਗਿਆਂ ਪਰਮਾਤਮਾ ਨੂੰ ਛੱਡ ਕੇ ਤੁਸੀਂ ਹੋਰਾਂ ਅੱਗੇ ਪਿੱਛੇ ਲੱਗੀ ਫਿਰਦੇ ਹੋ। ਹਜ਼ੂਰ ਕਹਿੰਦੇ ਤੇ ਨਰ, ਉਹ ਸਾਰੇ ਨਰ, ਹਜ਼ੂਰ ਕਹਿੰਦੇ ਦੋਜ਼ਖ, ਕਿੱਡਾ ਵੱਡਾ ਸ਼ਬਦ ਵਰਤ ਦਿੱਤਾ ਏ, ਨਰਕਾਂ ਦੇ ਵਿੱਚ ਵੀ ਥਾਂ ਨਹੀਂ ਮਿਲਣੀ। ਸਤ ਭਾਖੈ ਰਵਿਦਾਸ, ਸਤ ਆਖ ਰਿਹਾ ਰਵਿਦਾਸ। ਜਿਵੇਂ ਹਜ਼ੂਰ ਨੇ ਦਸਵੇਂ ਪਾਤਸ਼ਾਹ ਨੇ ਸ਼ਬਦ ਵਰਤਿਆ ਹੋਇਆ ਹੈ ਨਾ ਗੁਰੂ ਪਿਆਰੀ ਸਾਧ ਸੰਗਤ ਜੀ, ਕਿ ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਦੋਂ ਹਜ਼ੂਰ ਨੂੰ ਬਿਲਕੁਲ ਇਹ ਗੱਲ ਕਹਿਣਾ ਪੈ ਜਾਵੇ ਜੀ, ਇਹ ਜਦੋਂ ਗੱਲ ਬਿਲਕੁਲ ਹੀ ਕਹਿਣੀ ਪੈ ਜਾਵੇ ਕਿ ਸੱਚ ਹੈ ਮੇਰੀ ਗੱਲ ਕਹਿਆ ਮੰਨ ਲਓ, ਇਹ ਗੱਲ ਮੈਂ ਸਪਸ਼ਟ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਕਹਿ ਰਿਹਾ ਵਾਂ ਭਾਈ, ਮੈਨੂੰ ਪਤਾ ਏ। ਜਦੋਂ ਭਗਤਾਂ ਨੂੰ ਇਹ ਗੱਲ ਕਹਿਣੀ ਪੈ ਜਾਵੇ, ਫਿਰ ਮਨ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਬੇਈਮਾਨੀ ਹੁੰਦੀ ਹੈ ਕਿ ਆਪਣੇ ਗੁਰੂ ਭਗਤਾਂ ਦਾ ਗੱਲ ਕਿਹਾ ਵੀ ਵਿਅਕਤੀ ਨਹੀਂ ਮੰਨਦੇ। ਹੁਣ ਜਿਵੇਂ ਭਗਤ ਰਵਿਦਾਸ ਮਹਾਰਾਜ ਨੇ ਕਿਹਾ ਹੈ ਕਿ ਸਤ ਭਾਖੈ ਰਵਿਦਾਸ, ਉਵੇਂ ਦਸਵੇਂ ਪਾਤਸ਼ਾਹ ਨੇ ਆਖਿਆ ਸਾਚ ਕਹੂੰ ਸੁਨ ਲੇਹੁ ਸਭੈ, ਕਿ ਭਾਈ ਅਸੀਂ ਸੱਚ ਕਹਿ ਰਹੇ ਹਾਂ, ਸੁਣ ਲਓ, ਇਹ ਗੁਰੂ ਦੀ ਨਾਮ ਦੀ ਵਡਿਆਈ ਦੀ ਸ਼ੋਭਾ ਹੋ ਰਹੀ ਹੈ। ਸੁਥਰੇ ਸਾਹੀ ਦੀ ਗੱਲ ਆਈ ਹੈ, ਹਜ਼ੂਰ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਬਖਸ਼ਿਸ਼ ਹੋਈ, ਹਜ਼ੂਰ ਨੇ ਇਹਨਾਂ ਨੂੰ ਪ੍ਰਚਾਰਕ ਥਾਪਿਆ। ਅੱਗੇ ਹੈ ਭਗਤ ਭਗਵਾਨੀਏ ਦੀ ਬਖਸ਼ਿਸ਼। ਬਖਸ਼ਿਸ਼ ਤੋਂ ਭਾਵ ਜੀ ਆਪਾਂ ਗੱਲ ਸਪਸ਼ਟ ਕਰ ਦਈਏ, ਇੱਕ ਮਸੰਦ ਜਿਹਨੂੰ ਹਜ਼ੂਰ ਨੇ ਪ੍ਰਚਾਰਕ ਥਾਪਿਆ, ਇਹਨਾਂ ਦਾ ਨਾਮ ਸੀ ਪਹਿਲਾਂ ਨਾਮ ਭਗਤ ਭਗਵਾਨ ਗਿਰੀ, ਤੇ ਹਜ਼ੂਰ ਨੇ ਇਹਨਾਂ ਦੀ ਕਿਰਪਾ ਦੇ ਭਾਵ, ਇਹਨਾਂ ਦੀ ਸੇਵਾ ਭਾਵਨਾ ਤੋਂ ਖੁਸ਼ ਹੋ ਕੇ ਇਹਨਾਂ ਨੂੰ ਬਖਸ਼ਿਸ਼ ਦੀ ਸਥਾਪਨਾ ਕੀਤੀ ਸੀ ਤੇ ਇੱਕ ਸਥਾਨ ਉਲੀਕ ਦਿੱਤਾ ਸੀ ਕਿ ਤੁਸੀਂ ਇੱਥੇ ਸਿੱਖੀ ਦੇ ਪ੍ਰਚਾਰ ਕਰੋਗੇ। ਅੱਗੇ ਆਇਆ ਸੰਗਤ ਸਾਹਿਬੀਏ, ਤੀਸਰੇ ਨੇ ਜੀ, ਬਾਰਾਂ ਦੀ ਗੱਲ ਹੋਈ ਸੀ ਪਰ ਇਤਿਹਾਸ ਦੇ ਵਿੱਚ ਛੇ ਦਾ ਜ਼ਿਕਰ ਆਇਆ ਏ, ਆਪਾਂ ਤੀਸਰੇ ਦੀ ਗੱਲ ਕਰ ਰਹੇ ਹਾਂ ਸੰਗਤ ਸਾਹਿਬੀਏ। ਭਾਈ ਸੰਗਤ ਸਿੰਘ ਦਾ ਨਾਂ ਆਪ ਜੀ ਨੇ ਸੁਣਿਆ ਹੋਵੇਗਾ, ਇਤਿਹਾਸ ਦੇ ਵਿੱਚ ਇਹਨਾਂ ਦਾ ਭਾਈ ਫੇਰੂ ਮਲ ਵੀ ਆਇਆ ਏ, ਸੰਗਤ ਸਾਹਿਬੀਏ। ਹਜ਼ੂਰ ਨੇ ਇਹਦੀ ਸੇਵਾ ਭਾਵਨਾ ਤੋਂ ਖੁਸ਼ ਹੋ ਕੇ ਇਹਨਾਂ ਨੂੰ ਵੀ ਬਖਸ਼ਿਸ਼ ਕੀਤੀ ਸੀ ਕਿ ਤੁਸੀਂ ਭਾਈ ਗੁਰੂ ਗੁਰਸਿੱਖੀ ਦਾ ਪ੍ਰਚਾਰ ਕਰੋਗੇ, ਕਿਉਂਕਿ ਜਦੋਂ ਹਜ਼ੂਰ ਕੀਰਤਪੁਰ ਸਾਹਿਬ ਦੇ ਲਾਗੇ ਤਾਗੇ ਦੀ ਜ਼ਮੀਨ ਦੇ ਵਿੱਚ ਫਸਲ ਬੀਜ ਦਿੰਦੇ ਸੀ ਨਾ, ਉਹਨਾਂ ਨੂੰ ਕੱਟਣ ਦੇ ਲਈ ਜਦੋਂ ਸੇਵਾ ਕਰਦੇ ਸੀ ਗੁਰਸੰਗਤਾਂ, ਉਹਨਾਂ ਦੇ ਵਿੱਚ ਭਾਈ ਫੇਰੂ ਮਲ ਜੀ ਫੇਰਾ ਫੇਰੀ ਲਾਉਂਦੇ ਸੀ ਤੇ ਘਿਓ ਦਾ ਵੇਚਣਾ ਕਰਦੇ ਸੀ। ਜਦੋਂ ਗੁਰੂ ਦੀ ਸੰਗਤ ਆਖ ਦਿੰਦੀ ਸੀ ਕਿ ਭਾਈ ਫੇਰੂ ਮੱਲ ਜੀ ਚਮਚਾ ਚਮਚਾ ਘਿਓ ਦਾ ਵੀ ਪਾ ਦਿਓ, ਤਾਂ ਹਜ਼ੂਰ ਦੀ ਕਿਰਪਾ ਦੇ ਨਾਲ ਭਾਈ ਸੰਗਤ ਨੇ ਕਦੇ ਮਨਾ ਨਹੀਂ ਸੀ ਕੀਤਾ। ਜਦੋਂ ਘਰੇ ਜਾ ਕੇ ਦੇਖਦੇ ਸੀ ਤਾਂ ਉਹ ਨਾਪ ਦੇ ਵਿੱਚ ਪੂਰਾ ਹੁੰਦਾ ਸੀ। ਤੇ ਅੱਗੇ ਤੋਂ ਹੋਰ ਇਹਨੇ ਆਪਣੀ ਸੇਵਾ ਵਧਾ ਦਿੱਤੀ, ਇੱਕ ਇੱਕ ਚਮਚੇ ਤੋਂ ਇੱਕ ਇੱਕ ਕੜਛੀ ਦੇ ਉੱਪਰ ਆ ਗਿਆ ਕਿ ਨਹੀਂ, ਗੁਰੂ ਦੀ ਸੰਗਤ ਦੇ ਵਿੱਚ ਮੈਂ ਸੇਵਾ ਵਧਾਉਣੀ ਆ, ਘਟਾਉਣੀ ਕੋਈ ਜੇ ਨਹੀਂ। ਹਜ਼ੂਰ ਨੇ ਸੇਵਾ ਭਾਵਨਾ ਕਸਵੱਟੀ ਤੋਂ ਖੁਸ਼ ਹੋ ਕੇ ਇਹਨਾਂ ਨੂੰ ਵੀ ਗੁਰੂ ਦੀ ਬਖਸ਼ਿਸ਼ ਦਿੱਤੀ ਸੀ। ਅੱਗੇ ਆਇਆ ਜੀ ਮੀਆਂ ਸਾਹਿਬ ਹੀ। ਇਹ ਭਾਈ ਮੀਆਂ ਸਾਹਿਬ ਦਾ ਨਿੱਤ ਦਾ ਕਾਰਜ ਸੀ ਕਿ ਗੁਰੂ ਹਰਿਰਾਏ ਪਾਤਸ਼ਾਹ ਜੀ ਨੂੰ ਇਸ਼ਨਾਨ ਕਰਾਉਣਾ ਤੇ ਦੂਰ ਦੁਰੇਡੇ ਜਾ ਕੇ ਸਾਫ਼ ਪਾਣੀ ਤੇ ਸਾਫ਼ ਜਲ ਦਾ ਇੰਤਜ਼ਾਮ ਕਰਨਾ। ਇੱਕ ਦਿਨ ਸੰਗਤ ਦਾ ਕਾਫੀ ਰਸ਼ ਹੋਣਾ ਸੀ ਤੇ ਹਜ਼ੂਰ ਦੀ ਜਦੋਂ ਵਿਚਾਰ ਸਾਂਝੀ ਹੋ ਰਹੀ ਸੀ ਨਾ ਕਿ ਗੁਰੂ ਸਾਹਿਬ ਧੰਨ ਸ਼੍ਰੀ ਗੁਰੂ ਹਰਿਰਾਏ ਪਾਤਸ਼ਾਹ ਨੇ ਸੋਹਣੇ ਤਖਤ ਤੇ ਸਜਣ ਆਏ। ਜਿਵੇਂ ਆਪਾਂ ਹੁਣ ਛਿੜਕਾਅ ਕਰਦੇ ਹਾਂ ਜਦੋਂ ਨਗਰ ਕੀਰਤਨ ਦੀ ਆਰੰਭਤਾ ਹੋ ਰਹੀ ਹੋਵੇ ਨਾ, ਤੁਸੀਂ ਦੇਖਿਆ ਹੋਵੇਗਾ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਲਕੀ ਦੇ ਅੱਗੇ ਜਦੋਂ ਪੰਜ ਸਾਹਿਬਾਨ ਤਿਆਰ ਬਰ ਤਿਆਰ ਹੁੰਦੇ ਨੇ, ਉਦੋਂ ਅੱਗੇ ਝਾੜੂ ਲਾ ਰਹੀ ਹੁੰਦੀ ਹੈ ਸੰਗਤ, ਛਿੜਕਾਅ ਹੋ ਰਿਹਾ ਹੁੰਦਾ ਹੈ ਕਿ ਗੁਰੂ ਦਾ ਪਿਆਰ ਹੈ, ਸਾਡੇ ਗੁਰੂ ਕਲਗੀਧਰ ਪਾਤਸ਼ਾਹ ਦੇ ਉਹ ਪੰਥ ਨੇ ਅੱਗੋਂ ਦੀ ਲੰਘਣਾ ਹੈ। ਹਰੇਕ ਗੁਰਸਿੱਖ ਆਪਣੀ ਸ਼ਰਧਾ ਮੁਤਾਬਕ ਸਫਾਈ ਕਰਦਾ ਹੈ, ਸੇਵਾ ਕਰ ਰਿਹਾ ਹੁੰਦਾ ਹੈ। ਉਵੇਂ ਹੀ ਭਾਈ ਮੀਆਂ ਸਿੰਘ ਸਾਹਿਬ ਜੀ ਨੇ ਦੂਰੋਂ ਜਲ ਦਾ ਇਦਾਂ ਸੋਮਾ ਪੈਦਾ ਕਰ ਦਿੱਤਾ ਕਿ ਇਦਾਂ ਲੱਗ ਰਿਹਾ ਸੀ ਜਿਵੇਂ ਮੀਂਹ ਵਗ ਰਿਹਾ ਹੋਵੇ। ਹਜ਼ੂਰ ਨੇ ਉਹਨਾਂ ਦੀ ਕਿਰਪਾ ਇੰਨੀ ਹੋਈ ਪਰਮਾਤਮਾ ਦੀ ਕਿ ਆਪਣੀ ਦੁੱਖ ਦੇਖ ਕੇ ਗੁਰੂ ਦੀ ਸੇਵਾ ਦੇ ਵਿੱਚ ਸੁੱਖ ਲੱਭ ਰਹੇ ਸੀ। ਉਹ ਗੱਲ ਸਪਸ਼ਟ ਰੂਪ ਦੇ ਵਿੱਚ ਉਹਨਾਂ ਦੇ ਸਾਹਮਣੇ ਆਈ। ਹਜ਼ੂਰ ਕਹਿੰਦੇ ਭਾਈ ਇਦਾਂ ਲੱਗ ਰਿਹਾ ਜਿਵੇਂ ਮੀਂਹ ਪੈ ਰਿਹਾ ਹੋਵੇ, ਤੁਹਾਡਾ ਦਾ ਨਾਂ ਅੱਜ ਤੋਂ ਮੀਹਾਂ ਸਾਹਿਬ। ਤੇ ਇਹਨਾਂ ਨੂੰ ਵੀ ਹਜ਼ੂਰ ਨੇ ਫਿਰ ਅੱਗੇ ਜਾ ਕੇ ਮੀਹਾਂ ਥਾਪਿਆ, ਭਾਵ ਕਿ ਮਸੰਦ ਥਾਪਿਆ ਤੇ ਬਖਸ਼ਿਸ਼ ਦੀ ਪ੍ਰਾਪਤ ਹੋਈ। ਵਕਤ ਮੱਲੀਏ ਇਤਿਹਾਸ ਦੇ ਵਿੱਚ ਜੇਕਰ ਹੈ ਭਾਈ ਵਕਤ ਮੱਲ, ਇਹ ਇੱਕ ਉਦਾਸੀ ਮਤ ਦੇ ਧਾਰਨੀ ਸੀ ਤੇ ਹਜ਼ੂਰ ਗੁਰੂ ਹਰਿ ਪਾਤਸ਼ਾਹ ਇਹਨੂੰ ਬਖਸ਼ਿਸ਼ ਦੀ ਪ੍ਰਾਪਤ ਹੋਈ ਸੀ। ਹਜ਼ੂਰ ਦੀ ਰਹਿਣੀ ਬਾਣੀ ਤੋਂ ਇੰਨਾ ਕੁ ਪ੍ਰਭਾਵਿਤ ਸੀ ਕਿ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕਰਕੇ ਇਹਨਾਂ ਨੇ ਸਿੱਖੀ ਮੰਗੀ ਸੀ, ਸਤਿਗੁਰੂ ਜੀ ਸਾਨੂੰ ਵੀ ਗੁਰਸਿੱਖੀ ਦੀ ਦਾਤ ਦਿਓ। ਜੀਤ ਮੱਲੀਏ, ਭਾਈ ਜੀਤ ਮੱਲ ਨੂੰ ਗੁਰੂ ਜੀ ਨੇ ਬਖਸ਼ਿਸ਼ ਕੀਤੀ। ਦਸਵੇਂ ਪਾਤਸ਼ਾਹ ਵੇਲੇ ਇਹਨਾਂ ਦਾ ਕਿਰਦਾਰ ਸਭ ਤੋਂ ਉੱਚਾ ਸੁੱਚਾ ਨਿਕਲਿਆ ਸੀ ਜੀ। ਆਪਾਂ ਗੱਲ ਕਰ ਰਹੇ ਸੀ ਜਦੋਂ ਗੁਰੂ ਸਾਹਿਬ ਨੇ ਇਨਵੈਸਟੀਗੇਸ਼ਨ ਸਾਰਾ ਪੜਤਾਲ ਕਰਵਾਈ ਸੀ ਕਿ ਕਿਹੜੇ ਕਰਪਟ ਨੇ, ਕਿਹੜਾ ਦਸਵੰਧ ਖਾਂਦੇ ਨੇ। ਜਦੋਂ ਗੁਰੂ ਸਾਹਿਬ ਦਾ ਦਸਵੰਧ ਗੁਰੂ ਸਾਹਿਬ ਤੱਕ ਪਹੁੰਚਦਾ ਹੀ ਨਹੀਂ, ਹਜ਼ੂਰ ਨੇ ਤੁਸੀਂ ਇਤਿਹਾਸ ਦੇ ਵਿੱਚ ਸਾਖੀ ਤੋਂ ਬੱਲ ਸਿੱਖਿਆ ਵੀ ਹੋਵੇਗਾ, ਸੁਣੀ ਵੀ ਹੋਵੇਗੀ ਕਿ ਗੁਰੂ ਸਾਹਿਬ ਨੇ ਮਸੰਦ ਸਾੜੇ ਸੀ। ਅਜਿਹੇ ਹਜ਼ੂਰ ਨੇ ਸਾਰੀ ਇਨਵੈਸਟਿੰਗ ਕਰਵਾਈ, ਜਿੰਨੇ ਵੀ ਪੜਤਾਲਾਂ ਕਰਾਈਆਂ, ਇੱਕ ਇੱਕ ਬੰਦੇ ਦੀ ਪੜਤਾਲ ਕਰਾ ਕੇ ਹਜ਼ੂਰ ਨੇ ਸਾਰਾ ਪਲੰਦਾ ਹੱਥ ਵਿੱਚ ਕੀਤਾ ਤੇ ਦੇਖਿਆ ਕਿ ਕਿਹੜਾ ਵੀ ਕਿਹੜਾ ਵਕਤ ਮਲੀਆ, ਕਿਹੜਾ ਇਹਨਾਂ ਦੇ ਵਿੱਚ ਮਸੰਦ ਕਰਪਟ ਹੈ ਜੋ ਗੁਰੂ ਸਾਹਿਬ ਦਾ ਦਸਵੰਧ ਆਪਣੇ ਹੱਥੀਂ ਰੱਖ ਕੇ ਛਕਦਾ ਏ ਜਾਂ ਖਾਂਦਾ ਏ ਜਾਂ ਉਹ ਕਰਪਟ ਹੋ ਕੇ ਵਰਤਦਾ ਏ। ਉਹਨਾਂ ਦੇ ਵਿੱਚੋਂ ਭਾਈ ਜੀਤ ਮੱਲ ਬਿਲਕੁਲ ਦਾ ਜੀਵਨ ਉੱਚਾ ਸੁੱਚਾ ਨਿਕਲਿਆ ਸੀ। ਇਹਨਾਂ ਨੂੰ ਹਜ਼ੂਰ ਨੇ ਹੋਰ ਬਖਸ਼ਿਸ਼ ਕੀਤੀ ਦਸਵੇਂ ਪਾਤਸ਼ਾਹ ਜੀ ਨੇ ਤੇ ਹੋਰ ਵੀ ਪ੍ਰਚਾਰਕ ਦੇ ਕੇਂਦਰ ਦਿੱਤੇ ਸੀ।
ਅੱਗੇ ਹਜ਼ੂਰ ਨੇ ਬੜੀਆਂ ਕਿਰਪਾ ਦੇ ਨਾਲ ਹੋਰ ਵੀ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਚਿੜੀਆ ਘਰ ਬਣਵਾਏ, ਬਾਗ ਲਾਏ। ਬਵੰਜਾ ਦੇ ਕਰੀਬ ਤੁਸੀਂ ਕੀਰਤਪੁਰ ਸਾਹਿਬ ਦੇ ਲਾਗੇ ਤਾਗੇ ਦੇਖੋਗੇ ਜੀ, ਇਤਿਹਾਸ ਦੇ ਵਿੱਚ ਜ਼ਿਕਰ ਆਇਆ ਜਿੱਥੇ ਬਵੰਜਾ ਹੁਕਮਨਾਮੇ ਦਿੱਤੇ ਨੇ ਦਸਵੇਂ ਪਾਤਸ਼ਾਹ ਜੀ ਨੇ, ਉੱਥੇ ਧੰਨ ਸ਼੍ਰੀ ਗੁਰੂ ਹਰਰਾਏ ਪਾਤਸ਼ਾਹ ਨੇ ਬਵੰਜਾ ਦੇ ਕਰੀਬ ਵਧੀਆ ਵਧੀਆ ਤਰੀਕਿਆਂ ਦੇ ਅਲੱਗ-ਅਲੱਗ ਦਰਖਤ ਲਗਵਾਏ ਸੀ, ਬਵੰਜਾ ਦੇ ਕਰੀਬ ਬਾਗ ਲਗਾਏ ਸੀ ਤੇ ਬੜੇ ਸੁਚੱਜੇ ਢੰਗ ਦੇ ਨਾਲ ਸੁਲਝੇ ਹੋਏ ਉਹ ਮਾਲੀ ਵੀ ਰੱਖੇ ਸੀ। ਉਹਨਾਂ ਦਿਨਾਂ ਦੇ ਵਿੱਚ ਕੀਰਤਪੁਰ ਸਾਹਿਬ ਨੂੰ ਬਾਗਾਂ ਵਾਲਾ ਸ਼ਹਿਰ ਆਖਿਆ ਜਾਂਦਾ ਸੀ। ਅੱਜ ਦੇਖਿਆ ਹੋਵੇਗਾ ਤੁਸੀਂ, ਵਾਕਫ ਹੋ ਤੁਸੀਂ, ਚੜ੍ਹਦੀ ਕਲਾ ਵਾਲੇ ਹੋ। ਦਵਾਖਾਨਾ, ਹਜ਼ੂਰ ਨੇ ਹਿਕਮਤ ਦੀ ਵਿੱਦਿਆ ਪ੍ਰਾਪਤ ਕੀਤੀ ਹੋਈ ਸੀ, ਭਾਵ ਕਿ ਵੈਦ ਦੀ ਵਿੱਦਿਆ, ਜਿਹਨੂੰ ਡਿਗਰੀ ਦੇ ਸ਼ਬਦ ਦੇ ਨਾਲ ਤੁਸੀਂ ਸੰਬੋਧਨ ਕਰੋਗੇ। ਹਜ਼ੂਰ ਨੇ ਵਿੱਦਿਆ ਪ੍ਰਾਪਤ ਕੀਤੀ ਹੋਈ ਸੀ ਕਿ ਹਰ ਇੱਕ ਬੱਚੇ ਵਿਅਕਤੀ ਨੂੰ ਆਪਣੀ ਸ਼ਰਧਾ ਦੇ ਮੁਤਾਬਕ ਇਲਾਜ ਮੁਫਤ ਕੀਤਾ ਜਾਂਦਾ ਸੀ, ਜਿਨ੍ਹਾਂ ਦੇ ਵਿੱਚ ਔਰੰਗਜ਼ੇਬ ਦਾ ਭਰਾ ਦਾਰਾ ਸ਼ਿਕੋਹ ਵੀ ਠੀਕ ਹੋਇਆ ਸੀ, ਆਪਾਂ ਪਹਿਲਾਂ ਵਿਚਾਰ ਕੇ ਹਟੇ ਹਾਂ। ਤੇ ਉਹੀ ਔਰੰਗਜ਼ੇਬ ਨੇ ਆਪਣੇ ਭਰਾ ਦਾ ਸਹਾਰਾ ਲੈ ਕੇ ਗੁਰੂ ਸਾਹਿਬ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਹਜ਼ੂਰ ਪ੍ਰਚਾਰ ਖੇਤਰਾਂ ਦੇ ਥਾਪੇ ਗਏ ਹੋਏ ਸੀ, ਹਨਾ, ਹਜ਼ੂਰ ਨੂੰ ਸੁਨੇਹਾ ਭੇਜਿਆ ਸੀ ਕਿ ਆਓ ਦਿੱਲੀ ਆ ਕੇ ਪੇਸ਼ ਕਰੋ ਕਿ ਤੁਸੀਂ ਕਿਉਂ ਮੇਰੇ ਭਰਾ ਦੀ ਮਦਦ ਕੀਤੀ ਹੈ। ਉੱਥੇ ਹਜ਼ੂਰ ਨੇ ਫਿਰ ਆਪਣੇ ਪੁੱਤਰ ਨੂੰ ਭੇਜਿਆ ਸੀ ਕਿ ਜਾ ਭਾਈ ਤੂੰ ਜਾ ਕੇ ਆ। ਉੱਥੇ ਜਾ ਕੇ ਆਖਿਆ ਸੀ, ਰਾਮ ਰਾਏ ਨੇ ਬਿਲਕੁਲ ਸਾਰਾ ਕੁਝ ਛੱਡ ਦਿੱਤਾ ਸੀ, ਡਰ ਗਿਆ ਸੀ। ਹਜ਼ੂਰ ਨੇ ਪਹਿਲਾਂ ਲਿਖਤੀ ਰੂਪ ਦੇ ਵਿੱਚ ਦਿੱਤਾ ਸੀ ਭਾਈ ਕਿਸੇ ਗੱਲ ਦਾ ਭੈ ਨਹੀਂ ਮੰਨਣਾ, ਦੂਜੀ ਕਰਾਮਾਤ ਨਹੀਂ ਦਿਖਾਉਣੀ, ਤੀਜੀ ਈਨ ਨਹੀਂ ਮੰਨਣੀ। ਤਿੰਨ ਸ਼ਬਦ ਦਿੱਤੇ ਸੀ ਹਜ਼ੂਰ ਨੇ ਕਿ ਭਾਈ ਤੁਸੀਂ ਪਹਿਲਾਂ ਦਾ ਕਿਸੇ ਦਾ ਡਰ ਨਹੀਂ ਮੰਨਣਾ, ਕਰਾਮਾਤ ਨਹੀਂ ਦਿਖਾਉਣੀ ਤੇ ਲਾਲਚ ਨਹੀਂ ਕਰਨਾ। ਇਹ ਤਿੰਨ ਸ਼ਬਦ ਸਨ ਜੀ। ਜਦੋਂ ਉਹਨੇ ਆਖਿਆ ਕਿ ਭਾਈ ਤੁਹਾਡੇ ਧਾਰਮਿਕ ਗ੍ਰੰਥ ਦੇ ਵਿੱਚ ਇਹ ਲਿਖਿਆ ਹੋਇਆ ਏ ਕਿ ਭਾਈ ਮੁੱਟੀ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਔਰੰਗਜ਼ੇਬ ਨੂੰ ਖੁਸ਼ ਕਰਨ ਦੇ ਲਈ ਰਾਮ ਰਾਏ ਨੇ ਸ਼ਬਦ ਵਰਤ ਦਿੱਤਾ ਸੀ ਕਿ ਇਹ ਬੇਈਮਾਨ ਹੈ ਜੀ, ਇੱਥੇ ਸ਼ਬਦ ਅਲੱਗ ਲਿਖਿਆ ਹੋਇਆ ਏ, ਮੁਸਲਮਾਨ ਨਹੀਂ ਹੈਗਾ ਇੱਥੇ। ਹਜ਼ੂਰ ਨੂੰ ਜਦੋਂ ਗੱਲ ਪਤਾ ਲੱਗੀ ਕਿ ਹਰ ਇੱਕ ਫਲਸਫੇ ਤੋਂ ਭਾਈ ਰਾਮ ਰਾਏ ਭਟਕ ਗਿਆ ਏ, ਹਰ ਇੱਕ ਫਲਸਫੇ ਤੋਂ ਬਿਲਕੁਲ ਉਲਟ ਚੱਲ ਪਿਆ ਏ, ਹਜ਼ੂਰ ਨੇ ਸੰਗਤ ਨੂੰ ਹੁਕਮਨਾਮਾ ਜਾਰੀ ਕਰ ਦਿੱਤਾ ਕਿ ਇਹਨੂੰ ਮੂੰਹ ਨਹੀਂ ਲਾਉਣਾ, ਤੇ ਆਪ ਵੀ ਆਖ ਦਿੱਤਾ ਕਿ ਮੇਰੇ ਮੱਥੇ ਨਹੀਂ ਲੱਗਣਾ ਸਾਰੀ ਜ਼ਿੰਦਗੀ। ਤੇ ਹਰ ਇੱਕ ਹੀਲਾ ਵਸੀਲਾ ਵਰਤ ਲਿਆ। ਜਦੋਂ ਛੇਵੇਂ ਪਾਤਸ਼ਾਹ ਨੂੰ, ਮਾਫ ਕਰਿਓ, ਅੱਠਵੇਂ ਪਾਤਸ਼ਾਹ ਦੀ ਚੋਣ ਹੋਣੀ ਹੈ ਨਾ, ਸਭ ਤੋਂ ਪਹਿਲਾਂ ਇਹਨੇ ਹੀ ਵਿਰੋਧ ਕਰਨਾ ਹੈ ਕਿ ਮੈਂ ਹੱਕ ਦਾ ਧਾਰਨੀ ਸੀ। ਹਜ਼ੂਰ ਨੇ ਆਖਿਆ ਹਰੇਕ ਤੇ ਤੂੰ ਕਹਿੰਦੇ ਅਯੋਗ ਨਿਕਲੇ ਹੋ, ਹਰ ਇੱਕ ਤੁਸੀਂ ਗੱਲਾਂ ਵਰਤੀ ਹੈ ਕਿ ਫੌਜ, ਹਜ਼ੂਰ ਨੇ ਬਾਈ ਸੌ ਦੇ ਕਰੀਬ ਘੋੜਸਵਾਰ ਫੌਜ ਆਪਣੇ ਨਾਲ ਰੱਖਦੇ ਸੀ ਛੇਵੇਂ ਤਾਂ ਸੱਤਵੇਂ ਪਾਤਸ਼ਾਹ ਜੀ। ਐਡਾ ਉੱਚਾ ਜੀਵਨ ਹੈ ਧੰਨ ਸ਼੍ਰੀ ਗੁਰੂ ਹਰਿ ਪਾਤਸ਼ਾਹ ਜੀ ਦਾ। ਅਸੀਂ ਆਖਦੇ ਹਾਂ ਕਿ ਅਸੀਂ ਦੁਖੀ ਹਾਂ, ਜਿਨ੍ਹਾਂ ਦੇ ਘਰ ਦੇ ਵਿੱਚ ਕਲੇਸ਼ ਹੋਵੇ ਉਹ ਬੰਦਾ ਤਾਂ ਊਂ ਹੀ ਨਹੀਂ ਉੱਠ ਸਕਦਾ, ਪਰ ਗੁਰੂ ਨਾਲ ਤੁਸੀਂ ਗੁਰੂ ਸਾਹਿਬਾਨਾਂ ਦਾ ਜੀਵਨ ਪੜ੍ਹ ਕੇ ਦੇਖੋ ਜੀ, ਗੁਰੂ ਸਾਹਿਬਾਨਾਂ ਦੇ ਵਿਰੋਧ ਉਹਨਾਂ ਦੇ ਘਰ ਦੇ ਵਿੱਚ ਹੀ ਹੋਇਆ ਏ। ਚਾਹੇ ਤੁਸੀਂ ਦੇਖੋ ਪਹਿਲੇ ਪਾਤਸ਼ਾਹ ਦੇ ਜੀਵਨ ਦੇ ਵਿੱਚ ਝਲਕੀ ਪਵੇਗੀ, ਜਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਚੋਣ ਹੋਈ ਤਾਂ ਦੋਵੇਂ ਭਰਾਵਾਂ ਨੇ ਕਿਸੇ ਤਰ੍ਹਾਂ ਦਾ ਵਿਰੋਧ ਨਹੀਂ ਕੀਤਾ, ਦੋਨੇ ਸਾਹਿਬਜ਼ਾਦਿਆਂ ਨੇ।
ਦੋਨੇ ਸਾਹਿਬਜ਼ਾਦਿਆਂ ਨੇ ਕਿਸੇ ਤਰ੍ਹਾਂ ਦਾ ਵਿਰੋਧ ਨਹੀਂ ਕੀਤਾ। ਪਰ ਜਦੋਂ ਅੱਗੇ ਜਾ ਕੇ ਦੇਖੋਗੇ ਤੁਸੀਂ, ਜਾ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਚੋਣ ਲਾ ਲਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਦੇਖ ਲਓ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਦੇਖ ਲਓ, ਉੱਥੇ ਵਿਰੋਧ ਹੋਇਆ ਏ। ਛੇਵੇਂ ਪਾਤਸ਼ਾਹ ਦੇ ਪੜਪੋਤਰੇ ਧੀਰ ਮੱਲ ਨੇ ਆਖ ਦਿੱਤਾ ਹੈ ਕਿ ਮੈਂ ਮੈਂ ਯੋਗ ਸੀ, ਤੁਸੀਂ ਗਲਤ ਚੋਣ ਕਰ ਲਈ, ਆਪਣੇ ਦਾਦੇ ਨੂੰ ਸਵਾਲ ਕਰ ਰਹੇ ਨੇ। ਦੇਖੋ ਕਿੱਡੀ ਵੱਡੀ ਗੱਲ ਹੈ। ਅਖੀਰਲੀ ਪੰਕਤੀ ਹਜ਼ੂਰ ਨੇ ਕਿਰਪਾ ਕੀਤੀ, ਗੁਰਗੱਦੀ ਦੀ ਦਾਤ ਅੱਗੇ ਗੁਰੂ ਸਾਹਿਬ ਨੇ ਜਦੋਂ ਦੇਣੀ ਹੈ ਨਾ, ਜਦੋਂ ਗੁਰੂ ਸਾਹਿਬ ਜੀ ਦੇ ਵਚਨਾਂ ਤੋਂ ਰਾਮ ਰਾਏ ਬਿਲਕੁਲ ਇਨਕਾਰੀ ਹੋ ਗਿਆ, ਜਦੋਂ ਕੋਈ ਗੁਰੂ ਸਾਹਿਬ ਦਾ ਵਚਨ ਮੰਨਿਆ ਹੀ ਨਹੀਂ, ਫਿਰ ਗੁਰੂ ਸਾਹਿਬ ਨੇ ਅਕਤੂਬਰ ਦੇ ਮਹੀਨੇ ਸੋਲਾਂ ਸੌ ਇਕਾਹਠ ਈਸਵੀ ਨੂੰ ਗੁਰੂ ਗੱਦੀ ਦੀ ਦਾਤ ਦੇ ਕੇ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ। ਇਹ ਸੀ ਗੁਰੂ ਸਾਹਿਬ ਜੀ ਦਾ ਜੀਵਨ ਜੋ ਐਡੇ ਉੱਚੇ ਕਿਰਦਾਰਾਂ ਵਾਲਿਆਂ ਨੂੰ ਜਨਮ ਦਿੰਦਾ ਹੈ ਜੀ। ਜਦੋਂ ਹਜ਼ੂਰ ਦੇ ਜੀਵਨ ਦੇ ਨਾਲ ਅਸੀਂ ਸਹਿਜੇ ਜੁੜ ਸਕਦੇ ਹਾਂ ਨਾ, ਸੋਲਾਂ ਸੌ ਇਕਾਹਠ ਅਕਤੂਬਰ ਦੇ ਮਹੀਨੇ ਗੁਰੂ ਸਾਹਿਬ ਕੀਰਤਪੁਰ ਸਾਹਿਬ ਵਿਖੇ ਜੋਤੀ ਜੋਤ ਸਮਾਈ ਸੀ। ਉਹ ਤੋਂ ਪਹਿਲਾਂ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੂੰ ਗੁਰਗੱਦੀ ਦੀ ਦਾਤ ਦੇ ਕੇ ਇਹ ਬਖਸ਼ਿਸ਼ਾਂ ਦੀ ਦਾਤ ਪ੍ਰਾਪਤ ਕੀਤੀ ਸੀ। ਕਿੱਡਾ ਵੱਡਾ ਗੁਰੂ ਸਾਹਿਬ ਜੀ ਦਾ ਜੀਵਨ ਹੈ ਸਾਡੇ ਸਾਹਮਣੇ। ਹਜ਼ੂਰ ਕਿਰਪਾ ਕਰ ਦੇਣ, ਜਿਵੇਂ ਹਜ਼ੂਰ ਨੇ ਉਹਨਾਂ ਨੂੰ ਤਾਰਿਆ ਏ, ਸਾਡੇ ਹਜ਼ੂਰ ਸੀਸ ਤੇ ਹੱਥ ਰੱਖ ਕੇ ਸਾਨੂੰ ਵੀ ਅਸੀਸ ਬਖਸ਼ਿਸ਼ ਕਰ ਦੇਣ ਕਿ ਤੁਸੀਂ ਵੀ ਆਪਣੇ ਪੰਥ ਦੀ ਸੇਵਾ ਦੇ ਵਿੱਚ ਤਿਲ ਫੁੱਲ ਪਾਓ ਤੇ ਆਪਣੀ ਪਰਮਾਤਮਾ ਦੀ ਕਿਰਪਾ ਦੇ ਪਾਤਰ ਬਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।